ਇਹ ਪਿੰਡ ਦੀ ਜੂਹ ਹੈ ਨਾ, ਹੱਦ ਹੈ, ਉਹਦੇ ਸੱਤ ਅੱਠ ਥਾਈਂ ਥੇ ਆ। ਹੁਣ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਜਿਹੜਾ ਨਾਨਕਸਰ ਗੁਰਦੁਆਰੇ ਕੋਲੋਂ ਸਿੱਧੀ ਸੜਕ, ਵੱਡੀ ਸੜਕ ਤੇ ਜਿਹੜੀ ਝੌਰੜਾਂ ਬੱਸੀਆਂ ਸੜਕ ਹੈ, ਉਹਦੇ ਉੱਤੇ ਆਉਂਦੀ ਹੈ। ਉਹ ਸੜਕ ਦੇ ਉੱਤੇ ਜਦੋਂ ਆਪਾਂ ਝੌਰੜਾਂ ਤੋਂ ਬੱਸੀਆਂ ਨੂੰ ਜਾਈਏ, ਖੱਬੇ ਪਾਸੇ ਇੱਕ ਬਹੁਤ ਉੱਚਾ ਉੱਥੇ ਥੇ ਸੀਗਾ, ਉਹਦੇ ਸ਼ੋਰਾ ਵੀ ਨਿਕਲਦਾ ਰਿਹਾ ਹੁਣ ਉੱਨੀ ਸੌ ਪੰਜਾਹ ਪਚਵੰਜਾ ਤੱਕ। ਉਸ ਥਾਂ ਵੱਡਾ ਥੇ ਆ, ਉਹ ਜੱਟਪੁਰੇ ਦੀ ਜ਼ਮੀਨ ਹੈ। ਤੇ ਉਦੋਂ ਗਾਹਾਂ ਜਿਹੜੀ ਉਹ ਬੱਸੀਆਂ ਝੌਰੜਾਂ ਸੜਕ ਹੈ, ਇਸ ਤੋਂ ਸੋਲਾਂ ਕਿੱਲੇ ਫਿਰ ਦੂਜੇ ਪਾਸੇ ਆ, ਸ਼ਾਹਜਹਾਂਪੁਰ ਵਾਲੇ ਪਾਸੇ ਜੱਟਪੁਰੇ ਦੀ ਜ਼ਮੀਨ ਹੈ। ਇਹ ਥੇ ਉੱਥੇ ਆ। ਉਦੋਂ ਫਿਰ ਇੱਕ ਇਹਨਾਂ ਦਾ ਗਜਨੀ ਵਾਲਾ ਥੇ ਵੱਜਦਾ, ਪਤਾ ਨਹੀਂ ਉਸ ਨੂੰ ਕਹਿੰਦੇ ਜਾਂ ਉਦੋਂ ਉਰਲੇ ਨੂੰ ਹੈ। ਫਿਰ ਇੱਕ ਥੇ ਇਹਨਾਂ ਦਾ ਜਿਹੜਾ ਮਾਣੂੰਕਿਆਂ ਦੇ ਜਿੱਥੇ ਉੱਚਾ ਥਾਂ ਹੈ, ਮਾਣੂੰਕੇ ਤੋਂ ਝੌਰੜਾਂ ਨੂੰ ਜਾਂਦੇ ਆ, ਉਹ ਨੀਵਾਂ ਥਾਂ, ਉਹ ਜੱਟਪੁਰੇ 'ਚ, ਫਿਰ ਉਹ ਉਹ ਵੀ ਜੱਟਪੁਰੇ 'ਚ ਆ। ਉਦੋਂ ਬਾਅਦ ਜੱਟਪੁਰੇ ਤੋਂ ਲੱਖੇ ਨੂੰ ਜਿਹੜਾ ਰਾਹ, ਉਹਦੇ ਤੇ ਜੌੜੇ ਖੂਹ ਆ ਦੋ ਜੌੜੇ ਖੂਹ, ਉਹ ਵੀ ਥੇ ਵਾਲੇ ਥਾਂ ਹੈ, ਇੱਕ ਉੱਥੇ ਥੇ ਆ। ਜਿਹੜਾ ਇਹ ਸਾਡਾ ਸਕੂਲ ਆ ਲੰਮੇ ਜੱਟਪੁਰੇ ਵਾਲਾ, ਇੱਥੇ ਦੋਨੋਂ ਲੰਮੇ ਜੱਟਪੁਰੇ ਇੱਥੇ ਇਹਦੇ ਥੱਲੇ ਫਿਰ ਥੇ ਆ ਸਕੂਲ ਦੇ ਥੱਲੇ। ਇੱਕ ਫਿਰ ਇੱਧਰ ਬੱਸੀਆਂ ਵਾਲੇ ਪਾਸੇ ਜਦੋਂ ਜਾਂਦੇ ਇੱਥੋਂ ਬੱਸੀਆਂ ਨੂੰ, ਜਿੱਥੇ ਜਾ ਕੇ ਲੰਮੇ ਵਾਲੀ ਤੇ ਬੱਸੀਆਂ ਵਾਲੀ ਸੜਕ ਜੁੜਦੀ ਆ, ਜੱਟਪੁਰੇ ਦੀ ਹੱਦ 'ਚ ਤੇ ਲੰਮੇ ਦੀ ਹੱਦ 'ਚ, ਉੱਥੇ ਫਿਰ ਥੇ ਆ। ਉਹਨੂੰ ਖੂਹ ਨੂੰ, ਇਹ ਗੁਰਮੀਤ ਹੋਣਾਂ ਦਾ ਖੂਹ ਆ ਉਹ, ਉਹਨੂੰ ਥੇ ਵਾਲਾ ਖੂਹ ਕਹਿੰਦੇ ਆ। ਉੱਥੋਂ ਡੀਟੀਆਂ ਮਿਲਦੀਆਂ ਪੁਰਾਣੀਆਂ। ਇੱਕ ਸੱਤੋਵਾਲ ਦੇ ਨਾਲ ਜਾ ਕੇ ਗਾਹਾਂ ਫੇਰ ਬੱਸੀਆਂ ਵਾਲੇ ਪਾਸੇ ਨੂੰ ਹੈ, ਉੱਥੇ ਫਿਰ ਇੱਕ ਥੇ ਉਹਨਾਂ ਦੇ ਜੱਟਪੁਰੇ 'ਚ। ਇੰਨੇ ਇਹਨਾਂ ਦੇ ਥੇ ਆ ਜੱਟਪੁਰੇ 'ਚ। ਹੁਣ ਇਹ ਜਿਹੜੇ ਸਾਰੇ ਪਿੰਡ ਆ, ਦੇਹੜਕਾ, ਡੱਲਾ ਤੇ ਭੰਮੀਪੁਰੇ ਦੋਨੋਂ, ਮਾਣੂੰਕੇ, ਝੌਰੜਾਂ ਤੇ ਨੱਥੋਵਾਲ, ਇਹ ਸੱਤ ਪਿੰਡ ਓਰੀਜਨਲੀ ਇੱਥੇ ਸੀ ਕਿਸੇ ਵੇਲੇ, ਉਹ ਇੱਥੇ ਉੱਤੇ ਸੀ। ਉਦੋਂ ਇਹਨਾਂ ਨੂੰ ਫਿਰ ਹੁਣ ਤੱਕ ਇਹ ਸੱਤ ਜੱਟਪੁਰੇ ਕਹਿੰਦੇ ਆ। ਜਿਹੜਾ ਸਾਡਾ ਪਿੰਡ ਲੰਮੇ ਸੀ, ਇਹ ਲੰਮੇ ਫਿਰ ਇੱਥੇ ਨਹੀਂ ਸੀਗਾ, ਇਹਨੂੰ ਇੱਥੇ ਬੰਨ੍ਹਣ ਨਹੀਂ ਦਿੰਦੇ। ਫਿਰ ਨਾ ਸੱਤ ਜੱਟਪੁਰਿਆਂ ਨਾਲ ਲੜਾਈ ਹੋਈ ਸਾਡੇ ਪਿੰਡ ਦੀ, ਜਿਹੜੀ ਮੇਰੇ ਪਿੰਡ ਦੀ ਹਿਸਟਰੀ ਲੰਮਿਆਂ ਦੀ, ਉਹ ਇਹ ਦੱਸਦੀ ਹੈ ਸਾਨੂੰ। ਇਹਨਾਂ ਦਾ ਫਿਰ ਜਿਹੜਾ ਸੀ ਸਾਡੇ ਪਿੰਡ 'ਚ ਇੱਕ ਨਿਸ਼ਾਨਚੀ ਇੰਨਾ ਵਧੀਆ ਸੀ ਜੁਲਾਹਾ ਮੁਸਲਮਾਨ। ਇਹ ਗੱਲ ਹੁਣ ਪੁਰਾਣੀ ਹੈ, ਮਤਲਬ ਇਹ ਸੰਨ ਚੌਦਾਂ ਸੌ ਤੋਂ ਵੀ ਪਹਿਲਾਂ ਦੀ ਆ। ਤੇ ਉਹ ਜੁਲਾਹਾ ਇੰਨਾ ਵਧੀਆ ਨਿਸ਼ਾਨਚੀ ਸੀਗਾ, ਇਹਨਾਂ ਦਾ ਜਿਹੜੇ ਸੱਤ ਜੱਟਪੁਰਿਆਂ ਵਾਲੇ ਸੀਗੇ ਬੰਦੇ ਆਏ ਮੁਕਾਬਲਾ ਕਰਨ ਸਾਡੇ ਵਾਲਿਆਂ ਨਾਲ, ਉਹ ਕਹਿੰਦਾ, ਜੁਲਾਹਾ ਕਹਿੰਦਾ ਵੀ ਦੱਸੋ ਮੈਨੂੰ, ਅਸਵਾਰ ਤੇ ਘੋੜਾ ਦੋਨੋਂ ਇਕੱਠੇ ਸਿੱਟਣੇ ਆ ਕਿ ਜਾਂ ਇਕੱਲਾ ਇਕੱਲਾ? ਬੰਦੇ ਸਾਡੇ ਵਾਲੇ ਤਾਂ ਹੈਰਾਨ ਹੋ ਗਏ ਵੀ ਇੱਕ ਕਮਾਲ ਦੀ ਗੱਲ ਹੈ ਵੀ। ਉਹ ਕਹਿੰਦਾ ਫਿਰ ਦੋਨੋਂ ਹੀ ਚੱਲਣ ਦੇ। ਜਦੋਂ ਬੰਦਾ ਪਹਿਲਾਂ ਸਿੱਧਾ ਆਉਂਦਾ ਸੀ, ਸਿੱਧਾ ਆਉਂਦਾ ਜਦੋਂ ਇੱਧਰਲੇ ਪਾਸੇ ਆਇਆ ਉਹ ਸਾਡੇ ਵਾਲੇ ਪਾਸੇ, ਉਹ ਮੁੜ ਕੇ ਜਦੋਂ ਇੱਧਰ ਨੂੰ ਹੋਇਆ, ਇੱਕ ਮਿੰਟ, ਬੰਦਾ ਜਦੋਂ ਟੇਢਾ ਹੋ ਗਿਆ ਇਸ ਤਰ੍ਹਾਂ, ਉਹ ਬੰਦੇ ਨੇ ਫਿਰ ਤੀਰ ਕਮਾਨ ਨਾਲ ਉਹਦਾ ਤੀਰ ਕਮਾਨ ਮਾਰੀ ਉਹਦੇ ਇੱਥੇ ਪੱਟ ਦੇ ਵਿੱਚ। ਉਹ ਪੱਟ ਦੇ ਵਿੱਚੋਂ ਲੰਘ ਕੇ ਘੋੜੇ ਦੇ ਢਿੱਡ ਵੀ ਦੀ ਲੰਘ ਕੇ ਦੂਜਾ ਪੱਟ ਵੀ ਉਹਦੇ ਨਾਲ ਹੀ ਪਰੋਤਾ।
ਦੋਨੋਂ ਮਗਰਲੀਆਂ ਲੱਤਾਂ ਘੋੜੇ ਦੇ ਢਿੱਡ ਨਾਲ ਇਹ ਤਿੰਨੇ ਪਰੋਏ ਗਏ। ਘੋੜੇ ਦੇ ਦਰਸ਼ ਦੀ ਲੰਘ ਗਿਆ ਉਹ ਘੋੜਾ, ਉਹਨੇ ਮਰਨਾ ਸੀ, ਘੋੜਾ ਡਿੱਗ ਪਿਆ। ਜਿਹੜਾ ਸਵਾਰ ਸੀ ਉੱਤੇ ਇਹ ਡਿੱਗ ਪਿਆ, ਡਿੱਗਦੇ ਇਹਦਾ ਸਿਰ ਥੱਲੇ ਵੱਜਿਆ, ਇਹ ਵੀ ਮਰ ਗਿਆ। ਦੋਨੋਂ ਬੰਦੇ ਮਰ ਗਏ। ਉਹਦੀ ਵਜ੍ਹਾ ਨਾਲ ਫਿਰ ਜਿਹੜੇ ਜੁਲਾਹੇ ਸਾਡੇ ਪਿੰਡ ਦੇ ਮੁਸਲਮਾਨ ਸੀ, ਇਹਨਾਂ ਨੂੰ ਫਿਰ ਆਹ ਜਿਹੜਾ ਗੁਰਦੁਆਰਾ ਸਾਡਾ ਅੰਦਰਲਾ ਦਰਬਾਰ ਸਾਹਿਬ ਹੈ, ਇਹਦੇ ਨਾਲ ਦਾ ਘਰ ਉਹਨਾਂ ਦਾ ਸੀ ਜੁਲਾਹਿਆਂ ਦਾ, ਤੇ ਨਾਲ ਰਮਦਿੱਤੇ ਢਿੱਲੋਂ ਦਾ ਸੀ, ਉਹਦੇ ਕੰਧ ਕੰਧ ਸਾਂਝੀ ਸੀ। ਫਿਰ ਉਹ ਜੁਲਾਹੇ ਨੂੰ ਫਿਰ ਕਿਉਂ ਥਾਂ ਦਿੱਤਾ? ਉਹ ਕਹਿੰਦੇ ਵੀ ਜੇ ਯਾਰ ਇਹ ਬੰਦਾ ਤਾਂ ਹੁਣ ਇੰਨਾ ਕੰਮ ਦਾ ਵੀ ਜੇ ਦੂਜਿਆਂ ਬੰਦਿਆਂ ਨੇ ਕਿਤੇ ਦੁਸ਼ਮਣਾਂ ਆ ਕੇ ਤੇ ਹਮਲਾ ਕਰਤਾ, ਇਹਨੂੰ ਪਿੰਡ ਦੇ ਵਿਚਾਲੇ ਥਾਂ ਦਿਓ। ਬਾਕੀ ਸਾਰੇ ਜੱਟਾਂ ਨੇ ਉਹਦੇ ਆਲੇ ਦੁਆਲੇ ਘਰ ਪਾ ਲਏ, ਪਰ ਫਿਰ ਵੀ ਇੱਕ ਪਾਸਾ ਉਹਦਾ ਵੀਕ ਪੁਆਇੰਟ ਸੀ। ਉਧਰ ਰਮਦਾਸੀਆਂ ਦੇ ਘਰ ਲਾਤੇ ਇੱਕ ਪਾਸੇ ਤੇ ਉਹਦੇ ਨਾਲ, ਤੇ ਉਧਰ ਪੱਤੀ ਢਿੱਲੋਂ, ਇੱਧਰ ਪੱਤੀ ਤਤਲਾ, ਤੇ ਵਿਚਾਲੇ ਇਹ ਮਤਲਬ ਰਣਦਿੱਤੇ ਢਿੱਲੋਂ ਦਾ ਘਰ। ਤਾਂ ਇਹ ਤਾਂ ਫਿਰ ਬਾਅਦ ਦੀਆਂ ਗੱਲਾਂ, ਜਾਣੀ ਇਹਦਾ ਪਿੰਡ ਦੇ ਵਿਚਾਲੇ ਘਰ ਸੀਗਾ ਉਹ ਜੁਲਾਹੇ ਦਾ, ਤਾਂ ਹੀ ਉਹ ਜੁਲਾਹੇ ਇੱਥੇ ਸੀਗੇ। ਸੰਤਾਲੀ 'ਚ ਫਿਰ ਉਹ ਪਾਕਿਸਤਾਨ ਚਲੇ ਗਏ। ਇਸ ਤਰ੍ਹਾਂ ਇਹ ਸੱਤ ਜੱਟਪੁਰਿਆਂ ਦੀ ਇਹ ਹਿਸਟਰੀ ਹੈ, ਇੰਨੀ ਕੁ ਜਿੰਨੀ ਕੁ ਅਸੀਂ ਸੁਣਦੇ ਹਾਂ, ਲਿਖਤੀ ਕਿਤੇ ਨਹੀਂ ਹੈ ਇਹ। ਆਹ।